ਤੇ ਇਹ ਸਾਈਡ ਗੇਅਰ ਦੇ ਵਿੱਚ ਆਇਆ ਹੈਗਾ। ਤੇ ਇਹ ਸਾਈਡ ਗੇਅਰ ਆ, ਬੈਟਰੀ ਵੀ ਇਹਦੀ ਨਵੀਂ ਪਈ ਆ, ਟਾਇਰ ਵਗੈਰਾ ਐਨ ਪੂਰੇ ਵਧੀਆ ਪਏ ਨੇ। ਤੇ ਪਿਛਲੇ ਟਾਇਰ ਹੈਗੇ ਨੇ ਅੱਸੀ ਪਚਾਸੀ ਪੈਸੇ। ਮਗਰਾਟਾਂ ਦਾ ਟਰੈਕਟਰ ਪੂਰਾ ਵਧੀਆ ਸਾਫ਼ ਪਿਆ ਜੀ। ਤੇ ਕਲਰ ਆ ਜਿਹੜਾ ਵੀ ਇਹਦਾ ਨਾਲ ਦਾ ਸਤਾਨਵੇਂ ਮਾਡਲ ਹੈ। ਇੰਜਨ ਵਗੈਰਾ ਦਾ ਪੂਰਾ ਵਧੀਆ ਹੈ ਜੀ। ਟਾਇਰ ਵਗੈਰਾ ਇਹਦੇ ਵੀ ਪੂਰੇ ਵਧੀਆ ਪਏ ਨੇ, ਹੈਗੇ ਨੇ ਸੱਤਰ ਅੱਸੀ ਪੈਸੇ। ਮਗਰਾਟਾਂ ਦਾ ਟਰੈਕਟਰ ਪੂਰਾ ਵਧੀਆ ਸਾਫ਼ ਪਿਆ ਹੈਗਾ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਵੀਡੀਓ ਦੇ ਵਿੱਚ। ਤੇ ਅੱਜ ਲੋ ਜੀ ਤੁਹਾਡੇ ਵਾਸਤੇ ਲੈ ਕੇ ਆਪਾਂ SWARAJ ਅੱਠ ਸੌ ਪਚਵੰਜਾ X M। ਤੇ ਇਹ SWARAJ ਅੱਠ ਸੌ ਪਚਵੰਜਾ X M ਆ ਜਿਹੜਾ ਦੋ ਹਜ਼ਾਰ ਤੇਰਾਂ ਮਾਡਲ ਆ ਜੀ। ਤੇ ਇਹ ਸਾਈਡ ਗੇਅਰ ਦੇ ਵਿੱਚ ਆਇਆ ਹੈਗਾ। ਤੇ ਇਹ ਸਾਈਡ ਗੇਅਰ ਆ, ਬੈਟਰੀ ਵੀ ਇਹਦੀ ਨਵੀਂ ਪਈ ਆ, ਟਾਇਰ ਵਗੈਰਾ ਐਨ ਪੂਰੇ ਵਧੀਆ ਪਏ ਨੇ। ਤੇ ਪਿਛਲੇ ਟਾਇਰ ਹੈਗੇ ਨੇ ਅੱਸੀ ਪਚਾਸੀ ਪੈਸੇ। ਮਗਰਾਟਾਂ ਦਾ ਟਰੈਕਟਰ ਪੂਰਾ ਵਧੀਆ ਸਾਫ਼ ਪਿਆ ਜੀ। ਤੇ ਰਿਮ ਰੂਮ ਐਨ ਪੂਰੇ ਵਧੀਆ ਪਏ ਨੇ, ਛਤਰੀ ਵਗੈਰਾ ਐਨ ਪੂਰੀ ਵਧੀਆ ਲੱਗੀ ਹੋਈ ਆ। ਤੇ SWARAJ ਅੱਠ ਸੌ ਪਚਵੰਜਾ ਇੰਜਨ ਗੇਅਰ ਦਾ ਪੂਰਾ ਵਧੀਆ ਜੀ। ਤੇ ਜਿਨ੍ਹਾਂ ਨੇ ਵੀ ਲੈਣਾ, ਤੇ ਇਹ ਅੱਜ ਹੈਗਾ ਬਰਨਾਲੇ ਮੰਡੀ ਦੇ ਵਿੱਚ। ਵੈਸੇ ਉੱਪਰ ਨੰਬਰ ਚੱਲ ਰਿਹਾ, ਜਾਂ ਜੇ ਲੈਣਾ ਤਾਂ ਪਿੰਡ ਬਾਈ ਦਾ ਵਜੀਦ ਕੇ ਕਲਾਂ। ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਆ ਚਾਰ ਲੱਖ ਪੱਚੀ ਹਜ਼ਾਰ ਰੁਪਇਆ। ਮੌਕੇ ਤੇ ਮਤਲਬ ਚਾਰ ਲੱਖ ਦਾ ਬਣ ਜਾਣਾ ਇਹ, ਪੂਰੇ ਚਾਰ ਲੱਖ ਦਾ ਟਰੈਕਟਰ ਹੈ ਜਿਹੜਾ ਉਹ ਤੁਹਾਨੂੰ ਬਣ ਜੂਗਾ। ਤੇ ਛਤਰੀ ਵਗੈਰਾ ਵਧੀਆ ਲੱਗੀ ਹੋਈ ਆ ਪ੍ਰੋਪਰ। ਤੇ ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾਉਨੇ ਆ। ਤੇ ਵਧੀਆ ਸਾਫ ਪਿਆ ਹੈਗਾ, ਹੁੱਕ ਵਗੈਰਾ ਐਨ ਪੂਰੀ ਮਜ਼ਬੂਤ ਲੱਗੀ ਹੋਈ ਆ। ਮਗਰਾਟਾਂ ਦਾ ਟਰੈਕਟਰ ਪੂਰਾ ਵਧੀਆ ਸਾਫ਼ ਆ। ਤੇ ਅੱਠ ਸੌ ਪਚਵੰਜਾ X M। ਤੇ ਇੱਕ ਟਰੈਕਟਰ ਹੈਗਾ ਜੀ ਅੱਗੇ SWARAJ ਸੱਤ ਸੌ ਪੈਂਤੀ। ਤੇ ਇਹ ਵੀ ਟਰੈਕਟਰ ਐਨ ਪੂਰਾ ਓਰੀਜਨਲ ਆ ਜੀ। ਕਲਰ ਆ ਜਿਹੜਾ ਵੀ ਇਹਦਾ ਨਾਲ ਦਾ ਸਤਾਨਵੇਂ ਮਾਡਲ ਹੈ। ਇੰਜਨ ਵਗੈਰਾ ਦਾ ਪੂਰਾ ਵਧੀਆ ਹੈ ਜੀ। ਟਾਇਰ ਵਗੈਰਾ ਇਹਦੇ ਵੀ ਪੂਰੇ ਵਧੀਆ ਪਏ ਨੇ, ਹੈਗੇ ਨੇ ਸੱਤਰ ਅੱਸੀ ਪੈਸੇ। ਮਗਰਾਟਾਂ ਦਾ ਟਰੈਕਟਰ ਪੂਰਾ ਵਧੀਆ ਸਾਫ਼ ਪਿਆ ਹੈਗਾ। ਪਿੱਛੋਂ ਵੀ ਐਨ ਪੂਰਾ ਟਰੈਕਟਰ ਵਧੀਆ ਪਿਆ ਹੈਗਾ। ਇੱਕ ਗੱਲ ਜਿਹੜੇ ਹੋ ਇਹ ਸਟਿੱਕਰ ਲੱਗਿਆ ਹੋਇਆ ਹੈਗਾ, ਉਹ ਕਹਿੰਦੇ ਵੀ ਨਾਲ ਦਾ ਆ। ਤੇ ਬਾਕੀ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਜਿਨ੍ਹਾਂ ਨੇ ਲੈਣਾ SWARAJ ਅੱਠ ਸੌ ਪਚਵੰਜਾ X M ਤੇ SWARAJ ਸੱਤ ਸੌ ਪੈਂਤੀ, ਤੇ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ ਹੈਗਾ। ਪਾਈਪਾਂ ਵਗੈਰਾ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇ। ਮਗਰਾਟਾਂ ਦਾ ਚੰਗਾ ਪਿਆ ਟਰੈਕ, ਟਾਇਰ ਵੀ ਵਧੀਆ, ਰਿਮ ਰੂਮ ਵਗੈਰਾ ਪੂਰਾ ਵਧੀਆ ਪਏ ਨੇ, ਇੰਜਨ ਗੇਅਰ ਦਾ ਪੂਰਾ ਵਧੀਆ। ਤੇ ਪੰਜਾਬ ਨੰਬਰ ਆ ਜੀ। ਤੇ ਜਿਨ੍ਹਾਂ ਨੇ ਲੈਣਾ ਕਰ ਲਓ ਸੰਪਰਕ, ਨੰਬਰ ਉੱਪਰ ਚੱਲੀ ਜਾਂਦਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਆਪਾਂ ਹੁਣ ਇੱਦਾਂ ਟਰੈਕਟਰਾਂ ਦੀ ਵੀਡੀਓ ਕਰਿਆ ਕਰਾਂਗੇ। ਤੇ SWARAJ ਸੱਤ ਸੌ ਪੈਂਤੀ। ਤੇ ਵੀਡੀਓ ਵਧੀਆ ਲੱਗੀ ਲਈ ਧੰਨਵਾਦ, ਮਿਹਰਬਾਨੀ ਜੀ।